ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹੋ, ਕੱਚਾ ਥਾਂ ਮਿੱਟੀ ਦਾ ਪਰੋਲਾ ਫੇਰੋ, ਪੱਕਾ ਥਾਂ ਤਾਂ ਫਰਸ਼ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰੋ। ਇਹ ਮਰਜ਼ਾਦਾ ਰੱਖਿਆ ਕਰੋ ਭਾਈ। ਕੜਾਹ ਕਰਨ ਕੀ ਵਿਧ ਸੁਣ ਲੀਜੈ, ਭਾਂਜਨ ਕਰ ਮਾਂਜਨ ਧੋਵੀਜੈ, ਝਾੜੂ ਬਹੁਕਰ ਲੇਪਨ ਕੀਜੈ, ਤੀਨ ਭਾਗ ਕੋ ਸਮਸਰ ਕੀਜੈ, ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਬਹਿ ਕੀਰਤਨ ਕਰੈ। ਇਹ ਮਰਜ਼ਾਦਾ ਰਹਿਤਨਾਮਿਆਂ ਵਿੱਚ ਦੱਸ। ਝਾੜੂ ਕਰ ਲੇਪਨ ਬਹੁ ਕੀਜੈ, ਲਿਪਣਾ ਮਿੱਟੀ ਦਾ ਪਰੋਲਾ, ਗੋਹੇ ਦਾ ਨਹੀਂ ਦੇਣਾ। ਇਸ ਕਰਕੇ ਭਾਈ ਸਾਰੀ ਰਸੋਈ ਜਿਹੜੀ ਚੰਗੀ ਤਰ੍ਹਾਂ ਮਿੱਟੀ ਦਾ ਪਰੋਲਾ ਦੇ ਕੇ ਲਿਪੀ ਹੈ, ਭਾਵ ਸਾਫ਼ ਕੀਤੀ ਹੈ। ਅੱਜ ਤਾਂ ਲਿਪਣ ਦਾ ਹੀ ਨਹੀਂ ਪਤਾ ਹੋਣਾ ਕਿਸੇ ਨੂੰ।
ਭੋਜਨ ਕਰਨ ਹਾਰ ਇਸਨਾਨੇ।
ਫੇਰ ਸਾਰੀ ਰਸੋਈ ਲਿਪ ਕੇ ਨਾ ਚੰਗੀ ਤਰ੍ਹਾਂ, ਫੇਰ ਦੇਖਿਆ ਵੀ ਹੁਣ ਭੋਜਨ ਤਿਆਰ ਕਰਨਾ, ਫਿਰ ਇਸ਼ਨਾਨ ਕੀਤਾ ਸਾਰੇ ਜੀਆਂ ਨੇ।
ਸੁਚ ਸੋ ਨੀਰ ਨਇਓ ਭਰ ਆਨੇ।
ਔਰ ਪਵਿੱਤਰਤਾ ਨਾਲ ਸੁੱਚਮ ਨਾਲ ਨਵਾਂ ਜਲ ਭਰ ਕੇ ਲਿਆਂਦਾ ਬਰਤਨਾਂ ਵਿੱਚ।
ਬਾਸਨ ਸਕਲ ਮਾਂਜ ਕਰ ਬਰਿੰਦ।
ਸਾਰੇ ਜਿੰਨੇ ਬਰਤਨ ਸਨ, ਜਿਨ੍ਹਾਂ ਵਿੱਚ ਭੋਜਨ ਬਣਾਉਣਾ ਸੀ, ਛਕਾਉਣਾ ਸੀ, ਸਾਰੇ ਜਿੰਨੇ ਬਰਤਨ ਸਨ,
ਪਾਵਨਤਾ ਕਰਤਬ ਹੈ ਬਿਲੰਦ।
ਸਾਰਿਆਂ ਨੂੰ ਬੜੀ ਚੰਗੀ ਤਰ੍ਹਾਂ ਮਾਂਜ ਕੇ ਸੁੱਚੇ ਕੀਤਾ, ਪਵਿੱਤਰ ਕੀਤਾ। ਸਾਧ ਸੰਗਤ ਜੀ, ਵਿਗਿਆਨ ਦੀ ਗੱਲ ਨੂੰ ਬਹੁਤ ਛੇਤੀ ਮੰਨਦੇ ਆ, ਦੂਜੀ ਨੂੰ ਨਹੀਂ ਮੰਨਦੇ। ਪੁਰਾਣੇ ਸਮੇਂ 'ਚ ਸੁਆਹ ਨਾਲ ਭਾਂਡੇ ਕਿਉਂ ਮਾਂਜਦੇ ਸਨ? ਤਾਂ ਮਾਂਜਦੇ ਸਨ ਕਿ ਉਹਨਾਂ ਭਾਂਡਿਆਂ ਨੂੰ ਥੋੜੀ ਥੋੜੀ ਸੁਆਹ ਲੱਗੀ ਰਹਿ ਜਾਂਦੀ ਸੀ। ਉਹ ਸੁਆਹ ਖਾਣ ਨਾਲ ਪ੍ਰਸ਼ਾਦੇ ਦੇ ਨਾਲ ਅੰਦਰ ਜਾਂਦੀ ਸੀ, ਸਾਡੀਆਂ ਪੇਟ ਦੀਆਂ ਹਜ਼ਾਰਾਂ ਬਿਮਾਰੀਆਂ ਦੂਰ ਹੁੰਦੀਆਂ ਸਨ। ਵੈਦ ਲੋਕ ਜੇ ਕਿਸੇ ਦੇ ਅੰਨ ਨਹੀਂ ਪਚਦਾ ਸੀ, ਰੋਟੀ ਹਜਮ ਨਹੀਂ ਹੁੰਦੀ ਸੀ, ਹਾਜ਼ਮਾ ਵਿਗੜ ਜਾਂਦਾ ਸੀ, ਉਹਨੂੰ ਕੀ ਦਿੰਦੇ ਸਨ? ਸੁਆਹ ਦੀਆਂ ਪੁੜੀਆਂ ਦਿੰਦੇ ਸਨ, ਕਹਿੰਦੇ ਘਰੇ ਜਾ ਕੇ ਇਹ ਪੀ ਲੈ ਪਾਣੀ ਦੇ ਨਾਲ, ਉਹ ਚੰਗਾ ਭਲਾ ਠੀਕ ਹੋ ਜਾਂਦਾ ਸੀ। ਇਹ ਨਾਲ ਔਸ਼ਧੀ ਰੂਪ ਵੀ ਸੀ। ਸਾਧ ਸੰਗਤ ਜੀ, ਇਹ ਖਿਆਲ ਰੱਖ। ਅੱਜ ਅਸੀਂ ਇਹਨਾਂ ਗੱਲਾਂ ਨੂੰ ਮੰਨ ਰਹੇ ਹਾਂ ਜਦੋਂ ਸਾਡੇ ਸਾਹਮਣੇ ਤਜਰਬੇ, ਪਰ ਪੁਰਾਣੀਆਂ ਜੋ ਉਹ ਰਵਾਇਤਾਂ ਸੀ ਉਹਨਾਂ ਨੂੰ ਅਸੀਂ ਬ੍ਰਾਹਮਣਵਾਦ ਕਹਿ ਕਹਿ ਕੇ ਉਹਨਾਂ ਦਾ ਖੰਡਨ ਕਰ ਦਿੱਤਾ। ਇਹਨਾਂ ਪਿੱਛੇ ਬਹੁਤ ਵੱਡੇ ਗੁਪਤ ਰਾਜ ਸਨ। ਇਹ ਜਿਹੜੀਆਂ ਸਰਫਾਂ ਨਾਲ, ਸਾਬਣਾਂ ਨਾਲ ਭਾਂਡੇ ਮਾਂਜਣ ਲੱਗ ਗਏ ਨਾ, ਇਹਨਾਂ ਨਾਲ ਬਿਮਾਰੀਆਂ ਤਾਂ ਲੱਗ ਜਾਣਗੀਆਂ ਤੁਹਾਨੂੰ, ਨਿਰੋਗਤਾ ਨਹੀਂ ਹੋਏਗੀ। ਪਿੱਤਲ ਦੇ ਭਾਂਡੇ ਸਾਡੇ ਘਰਾਂ ਵਿੱਚ, ਸਰਬਲੋਹ ਦੇ ਬਰਤਨ ਸਾਡੇ ਘਰਾਂ ਵਿੱਚ ਇਹ ਹੁੰਦੇ ਸਨ।
ਤਾਂਬੇ ਦੇ ਬਰਤਨ ਵੀ ਹੁੰਦੇ ਸਨ, ਪਰ ਅੱਜ ਅਲਮੋਨੀਅਮ ਦੇ ਬਰਤਨ ਆ ਗਏ, ਕਿੰਨੀਆਂ ਬਿਮਾਰੀਆਂ ਲੱਗਣ ਲੱਗ ਗਈਆਂ ਸਾਨੂੰ। ਭਾਈ, ਇਹ ਸਾਡੇ ਸਿਆਣਿਆਂ ਨੇ, ਬਜ਼ੁਰਗਾਂ ਨੇ ਇਹ ਚੀਜ਼ਾਂ ਰੱਖੀਆਂ ਸਨ ਸਾਡੀ ਨਿਰੋਗਤਾ ਵਾਸਤੇ, ਤੰਦਰੁਸਤੀ ਲਈ। ਇਸ ਕਰਕੇ ਸਫਾਈ ਹੋ ਸਕਦੀ ਹੈ, ਸੁੱਚਮ ਨਹੀਂ ਹੋ ਸਕਦੀ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਸਫਾਈ ਦਾ ਸਰੀਰ ਨਾਲ ਸੰਬੰਧ ਜ਼ਰੂਰ ਹੈ, ਪਰ ਆਤਮਾ ਨਾਲ ਨਹੀਂ। ਆਤਮਾ ਨਾਲ ਸੰਬੰਧ ਸੁੱਚਮ ਦਾ, ਭਾਵ ਹਿਰਦੇ ਦਾ ਸੰਬੰਧ ਸੁੱਚ ਪਵਿੱਤਰਤਾ ਦੇ ਨਾਲ ਹੈ।